ਜਿਸ ਦਿਨ ਤੁਹਾਡੀ ਸਰਕਾਰ ਬਣੀ, ਸਾਨੂੰ 1 ਰੁਪਈਆ ਨਹੀਂ ਠੇਕੇਦਾਰ ਨੂੰ ਦੇਣਾ ਪਿਆ। ਠੇਕੇਦਾਰ ਦਿੰਦਾ ਸੀ, ਗੱਡੀਆਂ ਲਾ ਦਿੰਦੇ ਹਾਂ ਆਪਣੀਆਂ, ਜਿੰਨੇ ਪੈਸੇ ਅਸੀਂ ਸਰ ਲਾਉਂਦੇ ਹਾਂ ਓਨੇ ਪੈਸੇ ਸਾਨੂੰ ਮਿਲਦੇ। ਮੈਂ 27 ਸਾਲ ਦਾ ਆੜ੍ਹਤੀ ਐਸੋਸੀਏਸ਼ਨ ਦਾ ਇੱਥੇ ਪ੍ਰਧਾਨ ਹਾਂ, ਇਹ ਸੀ ਸਾਡੀ ਮੰਡੀ ਦਾ। ਹੁਣ ਤੁਹਾਨੂੰ ਕਿਸਾਨਾਂ ਦੀ ਗੱਲ ਦੱਸਣ ਲੱਗਿਆ, ਫਿਰ ਆੜ੍ਹਤੀ ਦੱਸਣ ਲੱਗਿਆ। 2022 ਦੇ ਵਿੱਚ ਕਿਸਾਨ ਤੁਹਾਡੇ ਨਾਲ ਸੀ, ਜਿਹੜਾ ਅਸਲੀ ਕਿਸਾਨ ਹੈ, ਜਿਹੜਾ ਧਰਤੀ ਨਾਲ ਜੁੜਿਆ, ਖੇਤੀ ਕਰਦਾ ਹੈ। ਮੈਂ ਉਹ ਕਿਸਾਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਨੇ ਵੇਚ ਵੱਟ ਕੇ ਵਿਹਲੇ ਹੋ ਕੇ ਹੱਥ ਝੰਡਾ ਫੜਿਆ ਹੋਇਆ। ਮੈਂ ਇਹ ਕਿਸਾਨਾਂ ਦੀ ਗੱਲ ਕਰਦਾ ਜਿਹੜਾ ਬੈਠਾ ਹੈ। ਇਹ 22 ਵੀ ਤੁਹਾਡੇ ਨਾਲ ਸੀ, ਅੱਜ ਵੀ ਤੁਹਾਡੇ ਨਾਲ ਨੇ, 27 ਵੀ ਤੁਹਾਡੇ ਨਾਲ ਨੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇਹ ਪੁਕਾਰ ਸੁਣੀ। ਮੈਂ ਗੁਰੂ ਗੋਬਿੰਦ ਸਿੰਘ ਗੁਰਸਿੱਖ ਹਾਂ ਤੇ ਅੰਮ੍ਰਿਤਧਾਰੀ ਹਾਂ ਵੀ ਮੁੜ ਕੇ 27 ਦੇ ਵਿੱਚ ਇੱਕ ਵਾਰੀ ਸਾਹਿਬ Bhagwant Singh Mann ਮੁੱਖ ਮੰਤਰੀ ਬਣ ਜੇ, ਇਹਨਾਂ ਦਾ ਕੋਹੜ ਵੱਢਿਆ ਜਾਵੇ।
ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ ਕੋਈ, ਚਾਹੇ ਉਹ ਕਿਸਾਨਾਂ ਨੂੰ ਫਸਲਾਂ ਦੇ ਰੂਪ 'ਚ, ਭਾਅ ਦੇ ਰੂਪ 'ਚ ਜਾਂ ਫਿਰ ਬਿਜਲੀ ਦੇ ਰੂਪ 'ਚ, ਕਿਉਂਕਿ 70 75 ਸਾਲ ਪੁਰਾਣਾ ਤਾਣਾ ਉਲਝਿਆ ਹੋਇਆ ਹੈ, ਥੋੜ੍ਹਾ ਜਿਹਾ ਠੀਕ ਕਰਨ ਨੂੰ ਟਾਈਮ ਤਾਂ ਲੱਗ ਜੂਗਾ, ਪਰ ਸਾਡੀ ਨੀਅਤ ਹੈ।